ਜੇਲ੍ਹ ਦੇ ਵਿੱਚ ਜੋ ਭਾਈ ਜਨਤਾਰ ਸਿੰਘ ਤਾਰਾ ਦੇ ਭਾਈ ਪਰਮਜੀਤ ਸਿੰਘ ਪੋਰਾ ਦੇ ਨਾਲ ਇਹ ਮੁਰਾਕਾਤ ਹੋਈ ਤਾਂ ਉਹਨਾਂ ਨੇ ਇੱਕ ਅਕਾਲ ਤਖਤ ਸਾਹਿਬ ਨੂੰ ਅਪੀਲ ਕੀਤੀ ਹੈ ਬੇਨਤੀ ਕੀਤੀ ਹੈ ਉਹਨਾਂ ਨੇ ਇਹ ਕਿਹਾ ਕਿ ਭਾਈ ਨਰੈਣ ਸਿੰਘ ਚੌੜਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਚੱਲਣ ਵਾਲੇ ਸਿੰਘ ਨੇ 1978 ਤੋਂ ਸਿੱਖ ਸੰਘਰਸ਼ ਨਾਲ ਜੁੜੇ ਹੋਏ ਨੇ ਅਤੇ ਧੜੇਬੰਦੀ ਤੋਂ ਉੱਠ ਕੇ ਸੰਘਰਸ਼ੀ ਸਿੰਘਾਂ ਨਾਲ ਪਿਆਰ ਕਰਨ ਵਾਲੇ ਨੇ ਭਾਈ ਚੌੜਾ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਪੰਥ ਵਿੱਚ ਛੇਕਣ ਦੀ ਮੰਗ ਕੀਤੀ ਗਈ ਹੈ ਇਹ ਬੜੀ ਮੰਦ ਭਾਗੀ ਹੈ ਅਸੀਂ ਐ ਜੀ ਪੀ ਸੀ ਤੋਂ ਪੁੱਛਣਾ ਚਾਹੁੰਦੇ ਆ ਉਹਨਾਂ ਨੇ ਕਦੇ ਜੂਨ 1984 ਦੇ ਵਿੱਚ ਕਲਦੀਪ ਰਾਹ ਰਣਜੀਤ ਜਿਆਲ ਨੂੰ ਪੰਥ ਵਿੱਚ ਛੇਕਣ ਦੀ ਗੱਲ ਕਿਉਂ ਨਹੀਂ ਕੀਤੀ ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਦੀ ਫਤਿਹ ਸੰਗਤ ਨੂੰ ਬੇਨਤੀ ਹੈ ਕਿ ਕੱਲ ਐਡਵੋਕੇਟ ਈਮਾਨ ਸਿੰਘ ਖਾਰਾ ਜੋ ਮੁਲਾਕਾਤ 4 ਵਜੇ 16 12 24 ਨੂੰ ਚੰਡੀਗੜ੍ਹ ਬੜੈ ਜੇਲ੍ਹ ਦੇ ਵਿੱਚ ਜੋ ਭਾਈ ਜਨਤਾਰ ਸਿੰਘ ਤਾਰਾ ਦੇ ਭਾਈ ਪਰਮਜੀਤ ਸਿੰਘ ਪਿਹਰਾ ਦੇ ਨਾਲ ਇਹ ਮੁਰਾਕਾਤ ਹੋਈ ਤਾਂ ਉਹਨਾਂ ਨੇ ਇੱਕ ਅਕਾਲ ਤਖਤ ਸਾਹਿਬ ਨੂੰ ਅਪੀਲ ਕੀਤੀ ਹੈ ਬੇਨਤੀ ਕੀਤੀ ਹੈ ਉਹਨਾਂ ਨੇ ਇਹ ਕਿਹਾ ਕਿ ਭਾਈ ਨਰੈਣ ਸਿੰਘ ਚੌੜਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਚੱਲਣ ਵਾਲੇ ਸਿੰਘ ਨੇ 1978 ਤੋਂ ਸਿੱਖ ਸੰਘਰਸ਼ ਨਾਲ ਜੁੜੇ ਹੋਏ ਨੇ ਅਤੇ ਧੜੇ ਬੰਦੀ ਤੋਂ ਉੱਠ ਕੇ ਸੰਘਰਸ਼ੀ ਸਿੰਘਾਂ ਨਾਲ ਪਿਆਰ ਕਰਨ ਵਾਲੇ ਨੇ ਭਾਈ ਚੌੜਾ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਪੰਥ ਵਿੱਚੋਂ ਛੇਕਣ ਦੀ ਮੰਗ ਕੀਤੀ ਗਈ ਹੈ ਇਹ ਬੜੀ ਮੰਦ ਭਾਗੀ ਹੈ ਅਸੀਂ ਐ ਜੀ ਪੀ ਸੀ ਤੋਂ ਪੁੱਛਣਾ ਚਾਹੁੰਦੇ ਆ ਉਹਨਾਂ ਨੇ ਕਦੇ ਜੂਨ 1984 ਦੇ ਵਿੱਚ ਕਲਦੀਪ ਰਾਹ ਰਣਜੀਤ ਧਿਆਲ ਨੂੰ ਪੰਥ ਵਿੱਚੋਂ ਛੇਕਣ ਦੀ ਗੱਲ ਕਿਉਂ ਨਹੀਂ ਕੀਤੀ ਸਿੱਖ ਨਿਸ਼ਲ ਕੁਸ਼ੀ ਦੀ ਕਰਨ ਵਾਲੇ ਵਿਅੰਸੋ ਕੇ ਪੀ ਐਸ ਗੱਲ ਸਵਰਨ ਘੋਟਣਾ ਸੁਮੇਸ਼ ਸਿੰਘ ਸੈਣੀ ਵਰਗੇ ਤੇ ਬਹਿਬਲ ਕਲਾਕਾਰ ਵਰਗਿਆਂ ਦੀ ਗੱਲ ਉਹਨਾਂ ਨੇ ਉੱਥੇ ਕਾਲ ਤੱਕ ਸਾਹ ਤੇ ਕਿਉਂ ਨਹੀਂ ਕੀਤੀ ਤੇ ਇਹਨਾਂ ਨੂੰ ਪੰਚ ਤੋਂ ਛੇਕਣ ਬਾਰੇ ਗੱਲ ਕਿਉਂ ਨਹੀਂ ਕੀਤੀ ਜਸਸ ਕੁਲਦੀਪ ਸਿੰਘ ਵੱਲੋਂ ਭਾਈ ਜਸਵੰਤ ਸਿੰਘ ਖਾਲੜਾ ਝੂਠੇ ਪੁਲਿਸ ਇਨਕਾਉਂਟਰ ਜਾਂਚ ਲਈ ਕਮਿਸ਼ਨ ਬਣਾਇਆ ਗਿਆ ਜਿਸ ਨੂੰ ਉਦੋਂ ਪ੍ਰਕਾਸ਼ ਸਿੰਘ ਬਾਦਲ ਨੇ ਕੋਰਟ ਤੋਂ ਪਾਬੰਦੀ ਲਾ ਦਿੱਤੀ ਬਾਅਦ ਹੀ ਪੰਡ ਦੇ ਵਿਰੋਧੀਆਂ ਦੇ ਉਲਟ ਭੁਗਤੇ ਉਹ ਕਿਉਂ ਨਹੀਂ ਗੱਲ ਕੀਤੀ ਹੁਣ ਭਾਈ ਦਰੌਣ ਸਿੰਘ ਨਰੈਣ ਸਿੰਘ ਚੋੜਾ ਕੋਲੋਂ ਹੱਥੋਂ ਭਾਈ ਦਰੌਣ ਜਿਹੜੀ ਗੋਲੀ ਚੱਲੀ ਹੈ ਉਹਨੂੰ ਪੰਥ ਵਿੱਚੋਂ ਛੇਕਣ ਦੀ ਗੱਲ ਕਿਉਂ ਚੱਲ ਰਹੀ ਹੈ? ਬੇਸ਼ੱਕ ਕੋਈ ਕਿਸੇ ਨੂੰ ਗਦਾਰ ਕਹੇ ਪਰ ਸੰਗਤ ਜਾਣਦੀ ਹੈ ਅਸਲੀ ਪੰਜਾਬ ਦੇ ਵਿੱਚ ਸਿੱਖਾਂ ਦੀ ਵਿੱਚ ਗਦਾਰ ਕੌਣ ਹੈ? ਜੇਕਰ ਭਾਈ ਚੌੜਾ ਨੂੰ ਪੰਥ ਵਿੱਚੋਂ ਛੇਕਿਆ ਜਾਂਦਾ ਹੈ ਤਾਂ ਕੌਮ ਇਸ ਕੁਫਰ ਨੂੰ ਪ੍ਰਵਾਨ ਨਹੀਂ ਕਰੇਗੀ ਤੇ ਬਾਦਲਾਂ ਦੇ ਤਬੂਤ ਵਿੱਚ ਆਖੀਰਲਾ ਕਿਲ ਇਹ ਸਾਬਤ ਹੋਵੇਗੀ। ਸਰਵੀਰ ਬਾਦਲ ਉਸਤੇ ਪਿਸਤੌਲ ਕੱਢ ਕੇ ਉਸ ਨੂੰ ਮਾਰਨ ਜਾਂ ਡਰਾਉਣ ਬਾਰੇ ਭਾਈ ਨਰੈਣ ਸਿੰਘ ਚੌੜਾ ਦੱਸ ਸਕਦੇ ਨੇ। ਉਹਨਾਂ ਨੇ ਕਿਉਂ ਕੀਤਾ? ਅਕਾਲ ਤਖਸਾਲ ਦੇ ਜਥੇਦਾਰਕਾਂ ਨੂੰ ਸਪਸ਼ਟ ਕਰ ਲੈ ਸਕਦੇ ਨੇ ਅਸੀਂ ਅਕਾਲ ਤਖਸਾਲ ਤੇ ਦੂਸਰੇ ਤਖਤਾਂ ਦੇ ਜਥੇਦਾਰ ਸਾਹੁ ਨੂੰ ਅਪੀਲ ਕਰਦੇ ਆ ਕਿ ਅਕਾਲੀਆਂ ਨੂੰ ਅਕਾਲ ਤਖਸਾਲ ਉੱਤੇ ਸੱਦ ਕੇ ਜੋ ਪ੍ਰਾਤਨ ਮਰਿਆਦਾ ਕਾਇਮ ਰੱਖਦੇ ਹੋਏ ਅਕਾਲ ਤਖਸਾਲ ਦਾ ਮਾਣ ਵਧਾਇਆ ਹੈ ਉਹਨਾਂ ਨੂੰ ਹਮੇਸ਼ਾ ਬਰਕਰਾਰ ਰੱਖਣ ਤੇ ਭਾਈ ਨਰਾਣ ਸਿੰਘ ਚੌੜਾ ਬਾਰੇ ਜਲਦਬਾਜੀ ਵਿੱਚ ਦਵਾਹੇ ਕੋਈ ਗਲਤ ਫੈਸਲਾ ਕਰਕੇ ਪੰਥ ਨੂੰ ਦੋ ਧੜਿਆਂ 'ਚ ਵੰਡਣ ਤੋਂ ਗਰੇਸ਼ ਕਰਨ ਜੇ ਵੀ ਗਲਤ ਫੈਸਲਾ ਹੋਵੇਗਾ ਤਾਂ ਦੇਸ਼ ਵਿਦੇਸ਼ ਸੰਗਤ برداشت ਨਹੀਂ ਕਰੇਗੀ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਵੱਲੋਂ ਜਥੇਦਾਰ ਭਾਈ ਜਗਤਾਰ ਸਿੰਘ ਤਾਰਾ ਤੇ ਭਾਈ ਭਰਮਪ੍ਰਮਜੀਤ ਸਿੰਘ ਪਿਉਰਾ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਸੰਗਤ ਨੂੰ ਬੇਨਤੀ ਹੈ ਕਿ ਕੱਲ ਐਡਵੋਕੇਟ ਈਮਾਨ ਸਿੰਘ ਖਾਰਾ ਜੋ ਮੁਲਾਕਾਤ 4 ਵਜੇ 16 12 24 ਨੂੰ ਚੰਡੀਗੜ੍ਹ ਬਰੈਦ ਜੇਲ੍ਹ ਦੇ ਵਿੱਚ ਜੋ ਭਾਈ ਜਨਤਾਰ ਸਿੰਘ ਤਾਰਾ ਦੇ ਭਾਈ ਪਰਮਜੀਤ ਸਿੰਘ ਪੋਰਾ ਦੇ ਨਾਲ ਇਹ ਮੁਰਾਕਾਤ ਹੋਈ ਤਾਂ ਉਹਨਾਂ ਨੇ ਇੱਕ ਅਕਾਲ ਤਖ਼ਤ ਸਾਹਿਬ ਨੂੰ ਅਪੀਲ ਕੀਤੀ ਹੈ ਬੇਨਤੀ ਕੀਤੀ ਹੈ ਉਹਨਾਂ ਨੇ ਇਹ ਕਿਹਾ ਕਿ ਭਾਈ ਨਰੈਣ ਸਿੰਘ ਚੌੜਾ ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਹੋ ਕੇ ਚੱਲਣ ਵਾਲੇ ਸਿੰਘ ਨੇ 1978 ਤੋਂ ਸਿੱਖ ਸੰਘਰਸ਼ ਨਾਲ ਜੁੜੇ ਹੋਏ ਨੇ ਅਤੇ ਧੜੇबंदी ਤੋਂ ਉੱਠ ਕੇ ਸੰਘਰਸ਼ੀ ਸਿੰਘਾਂ ਨਾਲ ਪਿਆਰ ਕਰਨ ਵਾਲੇ ਨੇ ਭਾਈ ਚੌੜਾ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਪੰਥ ਵਿੱਚ ਛੇਕਣ ਦੀ ਮੰਗ ਕੀਤੀ ਗਈ ਹੈ ਇਹ ਬੜੀ ਮੰਦ ਭਾਗੀ ਹੈ ਅਸੀਂ ਐ ਜੀ ਪੀ ਸੀ ਤੋਂ ਪੁੱਛਣਾ ਚਾਹੁੰਦੇ ਆ ਉਹਨਾਂ ਨੇ ਕਦੇ ਜੂਨ 1984 ਦੇ ਵਿੱਚ ਕਲਦੀਪ ਰਾਹ ਰਣਜੀਤ ਜਿਆਲ ਨੂੰ ਪੰਥ ਵਿੱਚ ਛੇਕਣ ਦੀ ਗੱਲ ਕਿਉਂ ਨਹੀਂ ਕੀਤੀ ਸਿੱਖ ਨਿਸ਼ਨ ਕੁਸ਼ੀ ਦੀ ਕਰਨ ਵਾਲੇ ਵਿਅਕਤੀਓ ਕੇ ਪੀ ਐਸ ਗਿੱਲ ਸਵਰਨ ਘੋਟਣਾ ਸੁਮੇਸ਼ ਸਿੰਘ ਸੈਣੀ ਵਰਗੇ ਤੇ ਬਹਿਬਲ ਕਲਾਕਾਰ ਵਰਗਿਆਂ ਦੀ ਗੱਲ ਉਹਨਾਂ ਨੇ ਉੱਥੇ ਕਾਲ ਤੱਕ ਸਾਹ ਤੇ ਕਿਉਂ ਨਹੀਂ ਕੀਤੀ ਤੇ ਇਹਨਾਂ ਨੂੰ ਪੰਚ ਤੋਂ ਛੇਕਣ ਬਾਰੇ ਗੱਲ ਕਿਉਂ ਨਹੀਂ ਕੀਤੀ ਜਸਸ ਕੁਲਦੀਪ ਸਿੰਘ ਵੱਲੋਂ ਭਾਈ ਜਸਵੰਤ ਸਿੰਘ ਖਾਰੜਾ ਝੂਠੇ ਪੁਲਿਸ ਇਨਕਾਉਂਟਰ ਜਾਂਚ ਲਈ ਕਮਿਸ਼ਨ ਬਣਾਇਆ ਗਿਆ ਜਿਸ ਨੂੰ ਉਦੋਂ ਪ੍ਰਕਾਸ਼ ਸਿੰਘ ਬਾਦਲ ਨੇ ਕੋਰਟ ਤੋਂ ਪਾਬੰਦੀ ਲਾ ਦਿੱਤੀ ਬਾਅਦ ਹੀ ਪੰਡ ਦੇ ਵਿਰੋਧੀਆਂ ਦੇ ਉਲਟ ਭੁਗਤੇ ਉਹ ਕਿਉਂ ਨਹੀਂ ਗੱਲ ਕੀਤੀ ਹੁਣ ਭਾਈ ਦਰੌਣ ਸਿੰਘ ਨਰੈਣ ਸਿੰਘ ਚੋੜਾ ਕੋਲੋਂ ਹੱਥੋਂ ਭਾਈ ਦਰੌਣ ਜਿਹੜੀ ਗੋਲੀ ਚੱਲੀ ਹੈ ਉਹਨੂੰ ਪੰਥ ਵਿੱਚੋਂ ਛੇਕਣ ਦੀ ਗੱਲ ਕਿਉਂ ਚੱਲ ਰਹੀ ਹੈ? ਬੇਸ਼ੱਕ ਕੋਈ ਕਿਸੇ ਨੂੰ ਗਦਾਕ ਕਹੇ ਪਰ ਸੰਗਤ ਜਾਣਦੀ ਹੈ ਅਸਲੀ ਪੰਜਾਬ ਦੇ ਵਿੱਚ ਸਿੱਖਾਂ ਦੀ ਵਿੱਚ ਗਦਾਰ ਕੌਣ ਹੈ? ਜੇਕਰ ਭਾਈ ਚੌੜਾ ਨੂੰ ਪੰਥ ਵਿੱਚੋਂ ਛੇਕਿਆ ਜਾਂਦਾ ਹੈ ਤਾਂ ਕੌਮ ਇਸ ਕੁਫਰ ਨੂੰ ਪ੍ਰਵਾਨ ਨਹੀਂ ਕਰੇਗੀ ਤੇ ਬਾਦਲਾਂ ਦੇ ਤਬੂਤ ਵਿੱਚ ਅਖੀਰਲਾ ਕਿਲ ਇਹ ਸਾਬਤ ਹੋਵੇਗੀ। ਸਰਵੀਰ ਬਾਦਲ ਉਸਤੇ ਪਿਸਤੌਲ ਕੱਢ ਕੇ ਉਸ ਨੂੰ ਮਾਰਨ ਜਾਂ ਡਰਾਉਣ ਬਾਰੇ ਭਾਈ ਨਰੈਨ ਸਿੰਘ ਚੌੜਾ ਦੱਸ ਸਕਦੇ ਨੇ। ਉਹਨਾਂ ਨੇ ਕਿਉਂ ਕੀਤਾ? ਅਕਾਲ ਤਖਸਾ ਦੇ ਜਥੇਦਾਰਕਾਂ ਨੂੰ ਸਪਸ਼ਟ ਕਰ ਲੈ ਸਕਦੇ ਨੇ ਅਸੀਂ ਅਕਾਲ ਤਖਸਾ ਤੇ ਦੂਸਰੇ ਤਖਤਾਂ ਦੇ ਜਥੇਦਾਰਾਂ 사 ਨੂੰ ਅਪੀਲ ਕਰਦੇ ਆ ਕਿ ਅਕਾਲੀਆਂ ਨੂੰ ਅਕਾਲ ਤਖਸਾ ਉੱਤੇ ਸੱਦ ਕੇ ਜੋ ਪ੍ਰਾਤਨ ਮਰਿਆਦਾ ਕਾਇਮ ਰੱਖਦੇ ਹੋਏ ਅਕਾਲ ਤਖਸਾ ਦਾ ਮਾਣ ਵਧਾਇਆ ਹੈ ਉਹਨਾਂ ਨੂੰ ਹਮੇਸ਼ਾ ਬਰਕਰਾਰ ਰੱਖਣ ਤੇ ਭਾਈ ਨਰਨ ਸਿੰਘ ਚੌੜਾ ਬਾਰੇ ਜਲਦਬਾਜੀ ਵਿੱਚ ਦਬਾਅ ਹੈ ਕੋਈ ਗਲਤ ਫੈਸਲਾ ਕਰਕੇ ਪੰਥ ਨੂੰ ਦੋ ਧੜਿਆਂ 'ਚ ਵੰਡਣ ਤੋਂ ਗਰੇਸ਼ ਕਰਨ ਜੇ ਵੀ ਗਲਤ ਫੈਸਲਾ ਹੋਵੇਗਾ ਤਾਂ ਦੇਸ਼ ਵਿਦੇਸ਼ ਸੰਗਤ ਬਰਦਾਸ਼ਤ ਨਹੀਂ ਕਰੇਗੀ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਵੱਲੋਂ ਜਥੇਦਾਰ ਭਾਈ ਜਗਤਾਰ ਸਿੰਘ ਤਾਰਾ ਤੇ ਭਾਈ ਭਰਮਪੁਰਜੀਤ ਸਿੰਘ ਪਿਉਰਾ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ